ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਹੋਪ ਸਾਰੇ ਵਧੀਆ। ਸੋ ਅੱਜ ਦੀ ਵੀਡੀਓ ਦੇ ਵਿੱਚ ਗੱਲ ਫਿਰ ਅਪਾਇੰਟਮੈਂਟਸ ਦੀ, ਕਿਉਂਕਿ ਅਪਾਇੰਟਮੈਂਟਸ ਬੰਦ ਹੋਈਆਂ ਪਈਆਂ ਆ ਤੇ ਜਿਨ੍ਹਾਂ ਬੰਦਿਆਂ ਨੇ ਅਪਾਇੰਟਮੈਂਟਸ ਦੇ ਰੈਫਰੈਂਸ ਨੰਬਰ ਆ ਗਏ ਹੋਏ ਆ, ਉਹਨਾਂ ਨੂੰ ਕੁਝ ਥੋੜੀਆਂ ਮੋਟੀਆਂ ਪ੍ਰੋਬਲਮਸ ਆ ਰਹੀਆਂ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਸੋ ਅਪਾਇੰਟਮੈਂਟਸ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸ ਦਵਾਂ ਕਿ ਅਪਾਇੰਟਮੈਂਟਸ ਪਚਾਸੀ ਹਜ਼ਾਰ ਰੈਫਰੈਂਸ ਨੰਬਰ ਤੱਕ ਵੈਰੀਫਾਈ ਹੋ ਗਈਆਂ ਆ। ਮਤਲਬ ਜਿਹੜਾ ਸਟੇਟਸ ਆ ਨਾ ਉਹਨਾਂ ਦਾ ਲੌਗਇਨ ਆਈਡੀ ਦੇ ਵਿੱਚ, ਉਹ ਵੈਰੀਫਾਈਡ ਆਉਣਾ ਸ਼ੁਰੂ ਹੋ ਗਿਆ ਆ। ਕੱਲ ਕਈਆਂ ਨੂੰ ਸਤੱਤਰ ਅਠੱਤਰ ਹਜ਼ਾਰ, ਉਨਾਸੀ ਹਜ਼ਾਰ ਤੱਕ ਪੇਮੈਂਟ ਲਿੰਕ ਵੀ ਆਏ ਆ ਤੇ ਉਹਨਾਂ ਨੂੰ ਹੋ ਸਕਦਾ ਇੱਕ ਦੋ ਦਿਨਾਂ ਵਿੱਚ ਅਪਾਇੰਟਮੈਂਟਸ ਇਸ਼ੂ ਹੋ ਜਾਣ। ਜਿੰਨੇ ਵੀ ਹੁਣ ਪਚਾਸੀ ਹਜ਼ਾਰ ਰੈਫਰੈਂਸ ਨੰਬਰ ਤੱਕ ਹੈਗੇ ਆ, ਦੋ ਤਿੰਨ ਦਿਨਾਂ ਤੱਕ ਉਹਨਾਂ ਦੀ ਜਿਹੜੀ ਅਪਾਇੰਟਮੈਂਟ ਹੈਗੀ ਆ, ਉਹ ਇਸ਼ੂ ਹੋ ਜਾਣੀ ਆ V F S ਵੱਲੋਂ। ਹੁਣ ਪ੍ਰੋਬਲਮ ਕੀ ਆਂਦੀ ਪਈ ਹੈਗੀ ਆ ਕਿ ਜਿਨ੍ਹਾਂ ਬੰਦਿਆਂ ਨੇ ਲੌਗਇਨ ਆਈਡੀ ਬਣਾਈ ਸੀਗੀ, ਏਜੰਟ ਵੀ ਇਸ ਚੀਜ਼ ਵਿੱਚ ਥੋੜਾ ਜਿਹਾ ਪਰੇਸ਼ਾਨ ਹੋ ਰਹੇ ਆ ਤਾਂ ਜਿਹੜੇ ਬੰਦਿਆਂ ਨੇ ਆਪ ਵੀ ਅਪਾਇੰਟਮੈਂਟਸ ਚੱਕੀਆਂ ਸੀ, ਉਹ ਵੀ ਪਰੇਸ਼ਾਨ ਹੋ ਰਹੇ ਆ ਕਿ ਲੌਗਇਨ ਆਈਡੀ ਜਿਹੜੀ ਹੈਗੀ ਆ, ਜਿਹੜੀ ਤੁਹਾਡੀ ਬਣਦੀ ਹੈ ਜਦੋਂ ਤੁਸੀਂ ਰੈਫਰੈਂਸ ਨੰਬਰ ਤੁਹਾਨੂੰ ਮਿਲਦਾ ਆ, ਉਹ ਲੌਗਇਨ ਨਹੀਂ ਹੋ ਰਹੀ ਹੈਗੀ, ਉਹ ਖੁੱਲ ਨਹੀਂ ਰਹੀ ਹੈਗੀ। ਉਹਦੇ ਉੱਤੇ ਇਹੀ ਆਈ ਜਾਂਦਾ ਪਿਆ ਹੈਗਾ ਕਿ ਜਿਹੜੀ ਸਾਈਟ ਹੈਗੀ ਆ, ਉਹ ਬੰਦ ਹੈਗੀ ਆ। ਉਹਦਾ ਪ੍ਰੋਬਲਮ ਕੀ ਹੈਗੀ ਆ ਕਿ ਜਦੋਂ ਤੱਕ ਤੁਹਾਨੂੰ ਤੁਹਾਡੀ ਜਿਹੜੀ ਅਪਾਇੰਟਮੈਂਟ ਦਾ ਪੇਮੈਂਟ ਲਿੰਕ ਨਹੀਂ ਆਂਦਾ, ਉਦੋਂ ਤੱਕ ਉਹ ਲੌਗਇਨ ਆਈਡੀ ਨਹੀਂ ਖੁੱਲਣੀ। ਜਾਂ ਜਿਸ ਬੰਦੇ ਨੇ ਲੌਗਇਨ ਆਈਡੀ ਪਹਿਲਾਂ ਤੋਂ ਹੀ ਖੋਲ ਕੇ ਰੱਖੀ ਹੋਈ ਸੀਗੀ, ਉਹ ਵਿੰਡੋ ਬੰਦ ਨਹੀਂ ਕੀਤੀ ਸੀਗੀ, ਲੌਗ ਆਊਟ ਨਹੀਂ ਕੀਤਾ ਸੀਗਾ, ਉਹ ਉਸ ਚੀਜ਼ ਨੂੰ ਬਾਰ-ਬਾਰ ਖੋਲ ਸਕਦੇ ਹੈਗੇ ਆ, ਠੀਕ ਆ। ਸੋ ਸਾਡੇ ਨਾਲ ਵੀ ਇਹ ਪ੍ਰੋਬਲਮ ਆ ਰਹੀ ਆ ਕਿ ਲੌਗਇਨ ਆਈਡੀ ਜਦੋਂ ਅਸੀਂ ਕਰ ਰਹੇ ਹੈਗੇ ਆ ਕਿਸੇ ਬੰਦੇ ਦੀ, ਤਾਂ ਪ੍ਰੋਬਲਮ ਕੀ ਆਂਦੀ ਪਈ ਹੈਗੀ ਆ ਕਿ ਜਿਹੜਾ ਉਹਦਾ ਲੌਗਇਨ ਆਈਡੀ ਹੈਗੀ ਆ, ਉਹ ਓਪਨ ਨਹੀਂ ਹੋ ਰਹੀ ਹੈਗੀ। ਸੋ ਪਰੇਸ਼ਾਨ ਨਾ ਹੋਵੋ, ਜਿੱਦਾਂ ਹੀ ਪੇਮੈਂਟ ਲਿੰਕ ਆਉਣੇ ਹੈਗੇ ਆ, ਤੁਹਾਨੂੰ ਮੇਲ ਆ ਜਾਣੀ ਆ ਤੇ ਤੁਹਾਡੀ ਲੌਗਇਨ ਆਈਡੀ ਖੁੱਲਣੀ ਸ਼ੁਰੂ ਹੋ ਜਾਣੀ ਆ। ਸੋ don't worry, tension ਨਾ ਲਓ। ਕਾਫੀ ਜਣਾਂ ਦੇ ਮੈਸੇਜ ਵੀ ਆਏ ਸੀਗੇ ਕਿ ਭਾਜੀ, ਲੌਗਇਨ ਆਈਡੀ ਨਹੀਂ ਹੋ ਰਹੀ ਹੈਗੀ, ਕਿੱਦਾਂ ਕਰੀਏ? ਸੋ ਇਹ ਆਪਣੇ ਆਪ ਹੀ ਹੋ ਜਾਣੀ ਹੈਗੀ ਆ। ਤੇ ਇੰਨਾ ਮੈਂ ਤੁਹਾਨੂੰ ਦੱਸਤਾ ਕਿ ਪਚਾਸੀ ਛਿਆਸੀ ਹਜ਼ਾਰ ਤੱਕ ਜਿਹੜੀਆਂ ਤੁਹਾਡੀਆਂ ਅਪਾਇੰਟਮੈਂਟਸ ਹੈਗੀਆਂ ਆ, ਉਹ ਵੈਰੀਫਾਈ ਹੋਈਆਂ ਆ। ਵੈਰੀਫਾਈ ਦਾ ਮਤਲਬ ਇਹ ਹੁੰਦਾ ਆ ਕਿ ਕਿਸੇ ਵੀ ਵੇਲੇ ਇਹਨਾਂ ਦਾ ਪੇਮੈਂਟ ਲਿੰਕ ਆ ਸਕਦਾ ਆ। ਆਹ ਹਫਤੇ ਦੇ ਵਿੱਚ ਵਿੱਚ ਤਾਂ ਹੰਡਰਡ ਪਰਸੈਂਟ ਸ਼ੋਰ ਆ ਕਿ ਆ ਜਾਣਾ ਆ। ਤੇ ਬਾਕੀ ਦੂਜੀ ਗੱਲ ਇਹ ਆ ਕਿ ਇਹਦਾ ਮਤਲਬ ਮੈਂ ਤੁਹਾਨੂੰ ਇਹ ਨਹੀਂ ਕਿਹਾ ਕਿ ਪਚਾਸੀ ਹਜ਼ਾਰ ਤੱਕ ਅਪਾਇੰਟਮੈਂਟਸ ਆ ਗਈਆਂ। ਅਪਾਇੰਟਮੈਂਟਸ ਨਹੀਂ, ਵੈਰੀਫਿਕੇਸ਼ਨ ਹੋ ਚੁੱਕੀ ਹੈ ਕਿ ਤੁਹਾਡੇ ਡਾਕੂਮੈਂਟਸ ਰੀਅਲ ਆ, ਫੇਕ ਆ ਜਾਂ ਕਿੱਦਾਂ ਆ, ਠੀਕ ਆ। ਉਹ ਵੈਰੀਫਾਈਡ ਉਹਦਾ ਸਟੇਟਸ ਆਉਣਾ ਸ਼ੁਰੂ ਹੋ ਗਿਆ ਹੈ। ਸੋ ਜਿਨ੍ਹਾਂ ਨੇ ਵੀ ਅਪਾਇੰਟਮੈਂਟਸ ਤੁਸੀਂ ਜਿਨ੍ਹਾਂ ਤੋਂ ਵੀ ਬੁੱਕ ਕਰਵਾਈਆਂ ਹੈਗੀਆਂ, ਉਹਨਾਂ ਨਾਲ ਤੁਸੀਂ ਆਪਣੀ, ਕੀ ਕਹਿ ਲਈਏ, ਵਾਰਤਾਲਾਪ ਜਾਂ ਗੱਲਬਾਤ ਕਰਕੇ ਦੇਖ ਲਓ ਕਿ ਤੁਹਾਡੀਆਂ ਅਪਾਇੰਟਮੈਂਟਸ ਆਉਣ ਵਾਲੀਆਂ ਹੈਗੀਆਂ ਆ। ਧਿਆਨ ਰੱਖਣ ਤੁਹਾਡੀ ਆਈਡੀ ਦਾ, ਤੁਹਾਡੀ ਮੇਲ ਦਾ, ਤਾਂ ਜੋ ਤੁਹਾਨੂੰ ਕੋਈ ਗੜਬੜੀ ਨਾ ਹੋ ਸਕੇ। ਤੇ ਇੱਕ ਚੀਜ਼ ਹੋਰ ਆ, ਜਿਹੜੇ ਵੀ ਜਿੱਦਾਂ ਹੁਣ ਕਹਿ ਦਈਏ ਕਿ ਆਪਾਂ ਪੇਪਰ ਜਿਨ੍ਹਾਂ ਨੇ ਅੰਦਰ ਜਮ੍ਹਾਂ ਕਰਾਏ ਸੀ ਐਮਬੈਸੀ ਦੇ ਵਿੱਚ ਤੇ ਉਹਨਾਂ ਦੀ ਰਿਫਿਊਜ਼ਲ ਆਈ ਆ, ਰਿਫਿਊਜ਼ਲ ਦੇ ਵਿੱਚ ਦੋ ਤਿੰਨ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਲਿਖੀਆਂ ਜਾਂਦੀਆਂ ਆ।
ਕਿ ਤੁਹਾਡੇ ਜਿਹੜੇ ਪੇਪਰ ਹੈਗੇ ਆ, ਜਿਹੜਾ ਤੁਹਾਡਾ ਨੂਲਾ ਓਸਤਾ ਹੈਗਾ, ਉਹ ਰਿਵੋਕ ਕੀਤਾ ਗਿਆ। ਰਿਵੋਕ ਦਾ ਮਤਲਬ ਹੁੰਦਾ ਆ ਕਿ ਜਿਹੜਾ ਮਾਲਕ ਨੇ ਤੁਹਾਡੇ ਪੇਪਰ ਭਰੇ ਸੀਗੇ, ਹੋ ਸਕਦਾ ਉਹਦੇ ਉੱਤੇ ਕੁਝ ਲੀਗਲ ਜਿਹੜਾ ਹੈਗਾ ਐਕਸ਼ਨ ਚੱਲਦਾ ਹੋਵੇ ਕਿਸੇ ਲੜਾਈ ਝਗੜੇ ਨੂੰ ਲੈ ਕੇ, ਜਾਂ ਉਹਨੇ ਕਿਸੇ ਦੀ ਕਿੱਟ ਨਾ ਜਮ੍ਹਾਂ ਕਰਾਈ ਹੋਵੇ, ਜਾਂ ਉਹਨੇ ਟੈਕਸ ਨਾ ਦਿੱਤਾ ਹੋਵੇ। ਉਸ ਵੇਲੇ ਫਿਰ ਤੁਹਾਡਾ ਜਿਹੜਾ ਆ ਪ੍ਰਫਤੂਰਾ ਹੈਗਾ ਆ, ਉਹ ਜਿਹੜਾ ਤੁਹਾਡਾ ਨੂਲਾ ਓਸਤਾ ਹੈਗਾ ਉਹਨੂੰ ਰਿਵੋਕ ਕਰ ਦਿੰਦਾ ਆ। ਰਿਵੋਕ ਦਾ ਮਤਲਬ ਇਹ ਚੀਜ਼ ਹੁੰਦੀ ਆ। ਇਸ ਤੋਂ ਇਲਾਵਾ ਦੂਜੀ ਜਿਹੜੀ ਕਾਰਨ ਹੁੰਦਾ, ਜਿਹੜਾ ਮੇਜਰ ਕਾਰਨ ਹੈਗਾ ਆ, ਉਹ ਇਹ ਆ ਕਿ ਜਿਹੜਾ ਤੁਹਾਡਾ ਨੂਲਾ ਓਸਤਾ ਹੈਗਾ ਆ, ਉਹ ਬਾਹਰ ਪਰਫੇਤੂਰੇ ਵਿੱਚ, ਬਾਹਰ ਇਟਲੀ ਐਮਬੈਸੀ ਦੇ ਵਿੱਚ ਅਪਲੋਡ ਨਹੀਂ ਕੀਤਾ ਹੋਇਆ। ਅਪਲੋਡ ਦਾ ਮਤਲਬ ਇੱਥੇ ਇਹ ਹੁੰਦਾ ਕਿ ਅਪਡੇਟ ਨਹੀਂ ਕੀਤਾ ਹੋਇਆ। ਨੂਲਾ ਓਸਤਾ ਨਿਕਲ ਤਾਂ ਗਿਆ, ਪਰ ਉਹਦੇ ਬਾਰੇ ਇਨਫੋਰਮੇਸ਼ਨ ਇਟਾਲੀਅਨ ਐਮਬੈਸੀ ਨੂੰ ਬਾਹਰਲੇ ਪਾਸੇ ਨਹੀਂ ਦਿੱਤੀ ਗਈ, ਉਹਨੂੰ ਬੋਲਦੇ ਅਪਡੇਸ਼ਨ। ਸੋ ਅਪਡੇਸ਼ਨ ਤੋਂ ਬਗੈਰ ਜਦੋਂ ਨੂਲੇ ਉਸ ਤੇ ਜਮ੍ਹਾਂ ਹੁੰਦੇ ਆ ਤਾਂ ਉਹਨਾਂ ਦੇ ਵਿੱਚ ਵੀ ਇਹ ਪ੍ਰੋਬਲਮ ਆਉਂਦੀ ਆ। ਤੀਜਾ ਕਾਰਨ ਜਿਹੜਾ ਅੱਜਕੱਲ੍ਹ ਚੱਲਦਾ ਪਿਆ ਹੈਗਾ ਆ ਕਿ ਜਿਹੜੇ ਮਾਲਕ ਹੈਗੇ ਆ ਨਾ ਉੱਧਰਲੇ, ਉਹਨਾਂ ਨੇ ਆਪਣਾ ਸਾਰੀ ਵਾਗਡੋਰ ਜਿਹੜੀ ਹੈਗੀ ਆ ਉਹ ਕਿਸੇ ਨਾ ਕਿਸੇ ਪਰਸਨ ਨੂੰ ਦਿੱਤੀ ਹੁੰਦੀ ਆ ਕਿ ਇੰਡੀਆ ਤੋਂ ਮੇਲ ਆਣੀ ਹੈਗੀ ਆ, ਤੂੰ ਮੇਲ ਜਿਹੜੀ ਹੈਗੀ ਆ ਉਹ ਅਸੈਪਟ ਕਰਕੇ ਉਹਨੂੰ ਜਵਾਬ ਦੇ ਦੇਣਾ। ਮਾਲਕ ਆਪ ਨਹੀਂ ਉਸ ਮੇਲ ਦਾ ਜਵਾਬ ਦਿੰਦੇ, ਜਿਹਨੂੰ ਪੈਕ ਆਈਡੀ ਬੋਲਦੇ ਹੈਗੇ ਆ। ਉਹਦੇ ਤੇ ਜਿਹੜੀ ਹੈਗੀ ਆ ਮੇਲ ਜਾਂਦੀ ਹੈਗੀ ਆ। ਜੇ ਮੇਲ ਦਾ ਜਵਾਬ ਉਹਨਾਂ ਨੇ ਨਹੀਂ ਦਿੱਤਾ ਅੱਠਾਂ ਦਸਾਂ ਦਿਨਾਂ ਦੇ ਵਿੱਚ, ਵੈਸੇ ਹਫਤਾ ਹੁੰਦਾ ਆ, ਫਿਰ ਵੀ ਦਸ ਕੁ ਦਿਨ ਐਮਬੈਸੀ ਲੈਂਦੀ ਆ, ਤਾਂ ਵੀ ਤੁਹਾਡਾ ਜਿਹੜਾ ਹੈਗਾ ਰਿਫਿਊਜ਼ਲ ਜਿਹੜਾ ਹੈਗਾ ਲੱਗ ਜਾਂਦਾ ਆ। ਇਸ ਤੋਂ ਬਾਅਦ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਵਾਂ ਕਿ ਮੈਂ ਹੁਣ ਤੱਕ ਜਿੰਨੇ ਵੀ ਕੇਸ ਦੇਖੇ ਆ ਰਿਫਿਊਜ਼ਲ ਵਾਲੇ, ਉਸ ਤੋਂ ਬਾਅਦ ਕੋਈ ਵੀ ਬੰਦੇ ਦਾ ਵੀਜ਼ਾ ਨਹੀਂ ਲੱਗਿਆ ਹੈਗਾ, ਦੋ ਚਾਰ ਬੰਦਿਆਂ ਨੂੰ ਛੱਡ ਕੇ। ਸੌ ਦੇ ਵਿੱਚੋਂ ਦੋ ਚਾਰ ਬੰਦਿਆਂ ਦਾ ਵੀਜ਼ਾ ਦੁਬਾਰਾ ਲੱਗਦਾ ਜਦੋਂ ਅਪੀਲ ਵੀ ਕਰਾਉਂਦੇ ਆ ਬਾਹਰੋਂ। ਸੋ ਜਿਹੜਾ ਦੋ ਮਹੀਨੇ ਦਾ ਟਾਈਮ ਦਿੰਦਾ ਹੁੰਦਾ, ਮੇਰੇ ਹਿਸਾਬ ਦੇ ਨਾਲ ਉਹ ਤਾਂ ਸਿਰਫ ਇੱਕ ਟਾਈਮ ਟਪਾਊ ਕੰਮ ਹੁੰਦਾ ਆ। ਜੇ ਕੋਈ ਸਟਰੋਂਗ ਰੀਜ਼ਨ, ਸਟਰੋਂਗ ਵਧੀਆ ਤਰੀਕੇ ਨਾਲ ਕੋਈ ਮੇਲ ਬਾਹਰੋਂ ਜਿਹੜਾ ਵਕੀਲ ਹੈਗਾ ਪੈਕ ਆਈਡੀ ਤੋਂ ਕਰਦਾ ਮਾਲਕ ਦੀ ਤੋਂ, ਤਾਂ ਕਿਤੇ ਜਾ ਕੇ ਐਮਬੈਸੀ ਮਾੜਾ ਮੋਟਾ ਕਰਦੀ ਆ। ਸਾਡੇ ਕੋਲ ਇੱਕ ਕੇਸ ਇਦਾਂ ਦਾ ਸੀਗਾ ਕਿ ਜਿਹਨੇ ਬਾਹਰੋਂ ਪੈਕ ਆਈਡੀ ਕਰਵਾਈ ਸੀਗੀ, ਉਹਦੇ ਵਿੱਚ ਉਸ ਬੰਦੇ ਨੇ ਮੇਲ ਵਧੀਆ ਤਰੀਕੇ ਨਾਲ ਕੀਤੀ ਤਾਂ ਕੁੜੀ ਦਾ ਵੀਜ਼ਾ ਸੀਗਾ ਇਹ, ਮਤਲਬ ਜਿਹੜਾ ਲੱਗਾ, ਉਹ ਚਾਰਾਂ ਦਿਨਾਂ ਦੇ ਵਿੱਚ ਉਹਨਾਂ ਨੇ ਉਹਨੂੰ ਵੀਜ਼ਾ ਲਵਾ ਕੇ ਦੇ ਦਿੱਤਾ। ਸੋ ਗੱਲ ਸਾਰੀ ਹੈਗੀ ਆ ਰਿਪਰੈਜ਼ੈਂਟੇਸ਼ਨ ਦੀ, ਕਿੱਦਾਂ ਤੁਸੀਂ ਜਿਹੜਾ ਮੇਲ ਹੈਗੀ ਉਹਦਾ ਬਾਡੀ ਸਟਰਕਚਰ ਬਣਾਉਂਦੇ ਆ, ਕਿੱਦਾਂ ਉਹਨੂੰ ਮੇਲ ਨੂੰ ਐਮਬੈਸੀ ਨੂੰ ਕਰਦੇ ਹੈਗੇ ਆ, ਤੁਹਾਡੇ ਕੋਲ ਕੀ ਕੀ ਚੀਜ਼ਾਂ ਹੈਗੀਆਂ ਜਿੰਨਾ ਤੁਸੀਂ ਇਹ ਸੈਟੀਸਫਾਈ ਕਰ ਸਕਦੇ ਆ ਕਿ ਬੰਦਾ ਮੈਨੂੰ ਬਹੁਤ ਜ਼ਿਆਦਾ ਜ਼ਰੂਰੀ ਚਾਹੀਦਾ ਹੈਗਾ ਆ ਤੇ ਇਹਦੀ ਰਿਫਿਊਜ਼ਲ ਤੁਸੀਂ ਕਿਉਂ ਪਾਈ, ਇਹਦਾ ਰੀਜ਼ਨ ਦੱਸੋ। ਉਹ ਸਾਰਾ ਜਿਹੜਾ ਹੈਗਾ ਆ ਫਿਰ ਉਹ ਇੱਕ ਮੇਲ ਲਿਖੀ ਜਾਂਦੀ ਆ, ਉਹਦੇ ਵਿੱਚ ਲਿਖਿਆ ਜਾਂਦਾ ਕਿ ਆਹ ਬੰਦੇ ਦਾ ਨਾਮ ਆ, ਪਾਸਪੋਰਟ ਆ, ਤੁਹਾਡੇ ਕੋਲ ਇੰਨੇ ਵਜੇ ਤੁਹਾਡੇ ਕੋਲ ਡੇਟ ਤੇ ਆਇਆ ਸੀਗਾ ਤੇ ਇਹਦਾ ਰਿਫਿਊਜ਼ਲ ਲੈਟਰ ਆਹ ਆ, ਇਹਦੇ ਵਿੱਚ ਆਹ ਕਾਰਨ ਦਿੱਤਾ ਹੋਇਆ ਆਹ ਮੈਂ ਤੁਹਾਨੂੰ ਦੇ ਰਿਹਾ ਹੈਗਾ ਆ ਕਿ ਇਹਦਾ ਕਾਰਨ ਸੈਟੀਸਫਾਈ ਕਰੋ ਕਿ ਕਿਉਂ ਨਹੀਂ ਵੀਜ਼ਾ ਦਿੱਤਾ। ਸੋ ਕਈ ਕਾਰਨਾਂ ਦੇ ਵਿੱਚ ਕੋਈ ਜ਼ਿਆਦਾ ਇਹਨਾਂ ਦਾ ਅੰਦਰੋਂ ਸੋਲਿਡ ਰੀਜ਼ਨ ਨਹੀਂ ਹੁੰਦਾ, ਜਿਨ੍ਹਾਂ ਕਰਕੇ ਫਿਰ ਦੁਬਾਰਾ ਉਹਨਾਂ ਨੂੰ ਐਮਬੈਸੀ ਨੂੰ ਵੀਜ਼ਾ ਦੇਣਾ ਹੀ ਪੈਂਦਾ। ਜਿਹੜੀ ਪੈਕ ਆਈਡੀ ਹੈ ਨਾ, ਉਹ V F S V F S plus ਜਿਹੜਾ ਤੁਹਾਡਾ ਐਮਬੈਸੀ ਹੈਗੀ ਇਟਲੀ ਦੀ, ਉਹਨਾਂ ਦੋਨਾਂ ਨੂੰ ਕਰਿਆ ਕਰੋ, ਤਾਂ ਜਾ ਕੇ ਉਹਦਾ ਕੁਛ ਨਾ ਕੁਛ ਰਿਵਰਟ ਆਊਗਾ। ਸੋ ਬਾਕੀ ਹੋਰ ਕੋਈ ਇਨਫੋਰਮੇਸ਼ਨ ਜਾਂ ਕਿਸੇ ਨੇ ਅਪਾਇੰਟਮੈਂਟਸ, ਜਿਹੜੀਆਂ ਅਪਾਇੰਟਮੈਂਟਸ ਤੁਹਾਨੂੰ ਮੈਂ ਪਹਿਲਾਂ ਦੱਸ ਦਵਾਂ, ਹਫਤੇ ਖੁੱਲਣੀਆਂ ਆ। ਜਿਨ੍ਹਾਂ ਨੇ ਵੀ ਅਪਾਇੰਟਮੈਂਟਸ ਬੁੱਕ ਕਰਵਾਉਣੀਆਂ ਹੈਗੀਆਂ, ਇੰਸ਼ੋਰੈਂਸ, ਡੰਮੀ, ਫਾਇਰ ਆਈਡੀ, ਕੁਛ ਵੀ ਇਟਲੀ ਦਾ ਰਿਲੇਟਡ ਕੁਛ ਪੁੱਛਣਾ ਗਿੱਛਣਾ ਜਾਂ ਕੁਛ ਕੰਮ ਕਰਾਉਣਾ, ਆਹ ਨੰਬਰ ਦਿੱਤਾ ਹੋਇਆ, ਤੁਸੀਂ ਇਹਦੇ ਤੇ ਕਾਲ ਕੁਐਸਚਨ ਕਰ ਸਕਦੇ ਆ। ਬਟ ਟਾਈਮ ਉਹੀ, ਸਵੇਰੇ ਇੰਡੀਆ ਦੇ ਨੌਂ ਵਜੇ ਤੋਂ ਲੈ ਕੇ ਸ਼ਾਮੀ ਇੰਡੀਆ ਦੇ ਪੰਜ ਵਜੇ ਤੱਕ। ਪਲੀਜ਼, ਮੈਂ ਪਹਿਲਾਂ ਵੀ ਰਿਕੁਐਸਟ ਕੀਤੀ ਸੀਗੀ, ਅੱਜ ਰਾਤੀ ਵੀ ਮੈਨੂੰ ਦਸ ਗਿਆਰਾਂ ਵਜੇ ਫੋਨ ਕਰਨ ਡਿਆ ਬੰਦਾ, ਇੰਡੀਆ ਦਾ ਹੀ ਨੰਬਰ। ਯਾਰ, ਪੰਜ ਵਜੇ ਤੋਂ ਬਾਅਦ ਕੋਈ ਵੀ ਪਲੀਜ਼ ਕੋਈ ਵੀ ਮੈਸੇਜ ਕਾਲ ਨਾ ਕਰਿਆ ਕਰੋ। ਨੌਂ ਤੋਂ ਪੰਜ ਟਾਈਮ ਹੈਗਾ। WhatsApp ਤੇ ਸਿਰਫ ਤੇ ਸਿਰਫ ਮੈਸੇਜ ਕਰਿਆ ਕਰੋ, ਕਾਲ ਨਾ ਕਰਿਆ ਕਰੋ। ਇੰਨੀ ਕੁ ਰਿਕੁਐਸਟ ਹੈਗੀ ਆ। ਤੇ ਜਿਨ੍ਹਾਂ ਨੇ ਵੀ ਕਾਲ ਕਰਨੀ ਹੈ, ਇੰਨੇ ਇਹ ਟਾਈਮ ਦੇ ਵਿੱਚ ਹੀ ਕਰੋ। ਉਸ ਤੋਂ ਇਲਾਵਾ ਕਿਸੇ ਵੀ ਕਾਲ ਦਾ ਆਨਸਰ ਜਵਾਬ ਜਾਂ ਨਹੀਂ ਦੇਣਾ। ਪਹਿਲਾਂ WhatsApp ਦੇ ਉੱਤੇ ਸਿਰਫ ਤੇ ਸਿਰਫ ਮੈਸੇਜ ਕਰਿਆ ਕਰੋ, ਭਈ ਜੀ ਆਹ ਮੇਰਾ ਕਾਰਨ ਆ, ਆਹ ਮੈਨੂੰ ਦੱਸੋ, ਇਹਦੇ ਬਾਰੇ ਇਨਫੋਰਮੇਸ਼ਨ ਲੈਣੀ ਹੈ। ਜੇ ਮੈਨੂੰ ਲੱਗਦਾ ਹੋਇਆ ਕਿ ਹਾਂ ਵਾਜਬ ਕੋਈ ਇਨਫੋਰਮੇਸ਼ਨ ਲੈਣਾ ਚਾਹੁੰਦਾ ਆ, ਤਾਂ ਉਹਦਾ ਆਨਸਰ ਮੈਂ ਖੁਦ ਉਹਨੂੰ ਕਾਲ ਕਰ ਦੂੰਗਾ। ਤੁਸੀਂ ਸਿਰਫ WhatsApp ਦੇ ਉੱਤੇ ਆਪਣਾ ਜੋ ਵੀ ਤੁਹਾਡੀ ਡਿਟੇਲ ਹੈਗੀ ਪਹਿਲਾਂ ਪਾ ਦਿਓ ਕਿ ਮੈਨੂੰ ਆਹ ਗਾਈਡ ਕਰ ਦਿਓ ਜਾਂ ਮੈਨੂੰ ਦੱਸ ਦਿਓ, ਜੇ ਮੈਨੂੰ ਉਹਦੇ ਬਾਰੇ ਪਤਾ ਹੋਊਗਾ ਮੈਂ ਤੁਹਾਨੂੰ ਆਨਸਰ ਦੇ ਦੂੰਗਾ। ਠੀਕ ਹੈ ਜੀ, ਬਾਕੀ ਬੈਸਟ ਆਫ ਲੱਕ। ਤੇ ਵੀਜ਼ੇ ਬੜੇ ਵਧੀਆ ਲੱਗ ਰਹੇ ਹੈਗੇ ਆ, ਵੀਜ਼ਿਆਂ ਦਾ ਰੇਟ ਵੀ ਹੁਣ ਥੋੜ੍ਹਾ ਜਿਹਾ ਸਕਸੈਸ ਰੇਟ ਥੋੜ੍ਹਾ ਜਿਹਾ ਉੱਪਰ ਹੋਇਆ ਹੈ ਤੇ ਹੋ ਸਕਦਾ ਕਿ ਜਲਦੀ ਜਲਦੀ ਹੋਰ ਵੀ ਲੱਗਣਗੇ, ਤੁਸੀਂ ਵੀ ਜਾਓਗੇ ਇਟਲੀ। ਤੇ ਬਾਏ, ਟੇਕ ਕੇਅਰ। ਥੱਲੇ ਕਮੈਂਟ ਕਰ ਦਿਓ ਆਪਣਾ ਕੁਐਸਚਨ ਜਾਂ WhatsApp ਦੇ ਉੱਤੇ ਨੰਬਰ ਜਿਹੜਾ ਦਿੱਤਾ ਹੋਇਆ ਉੱਤੇ WhatsApp ਹੀ ਕਰਿਓ, ਕਾਲ ਨਾ ਕਰਿਓ। ਨੌਂ ਤੋਂ ਪੰਜ ਦੇ ਵਿੱਚ ਉਹ ਵੀ ਕਰਨਾ। ਠੀਕ ਹੈ ਜੀ।